ਉਂਝ ਕਹਿਣ ਜ਼ਮੀਰ ਤਾਂ ਜਾਗਦੀ ਏ, ਛੇ ਜੂਨ ਨੂੰ ਕਿੱਦਾਂ ਤਿਆਗ ਦੀਏ। ਉਂਝ ਕਹਿਣ ਜ਼ਮੀਰ ਤਾਂ ਜਾਗਦੀ ਏ, ਛੇ ਜੂਨ ਨੂੰ ਕਿੱਦਾਂ ਤਿਆਗ ਦੀਏ। ਪਰ ਇੱਕ ਜੂਨ ਦੇ ਮਸਲੇ ਤੇ, ਪਰ ਇੱਕ ਜੂਨ ਦੇ ਮਸਲੇ ਤੇ ਸੋਚਣਾ ਚਾਹੀਦਾ ਸੀ ਬੰਦੇ ਨੂੰ। ਲਾ ਕੇ ਸਟੇਟਸ ਭਿੰਡਰਾਂ ਵਾਲੇ ਦਾ, ਵੋਟਾਂ ਪਾਤੀਆਂ ਖੂਨੀ ਪੰਜੇ ਨੂੰ। ਲਾ ਕੇ ਸਟੇਟਸ ਭਿੰਡਰਾਂ ਵਾਲੇ ਦਾ, ਵੋਟਾਂ ਪਾਤੀਆਂ ਖੂਨੀ ਪੰਜੇ ਨੂੰ। ਪਿੰਡ ਹੱਥਨ ਵਾਲਾ ਲਿਖਦਾ ਏ, ਨਾ ਝੁਕਦਾ ਏ ਨਾ ਵਿਕਦਾ ਏ। ਪਿੰਡ ਹੱਥਨ ਵਾਲਾ ਲਿਖਦਾ ਏ, ਨਾ ਝੁਕਦਾ ਏ ਨਾ ਵਿਕਦਾ ਏ। ਭਾਵੇਂ ਲੱਖ ਡਰਾਵੇ ਦਿੰਦੇ ਨੇ, ਭਾਵੇਂ ਲੱਖ ਡਰਾਵੇ ਦਿੰਦੇ ਨੇ, ਕੁਝ ਸਮਝਾਂ ਨਾ ਮੈਂ ਉਹ ਗੰਜੇ ਨੂੰ। ਲਾ ਕੇ ਸਟੇਟਸ ਭਿੰਡਰਾਂ ਵਾਲੇ ਦਾ, ਵੋਟਾਂ ਪਾਤੀਆਂ ਖੂਨੀ ਪੰਜੇ ਨੂੰ। ਲਾ ਕੇ ਸਟੇਟਸ ਭਿੰਡਰਾਂ ਵਾਲੇ ਦਾ, ਵੋਟਾਂ ਪਾਤੀਆਂ ਖੂਨੀ ਪੰਜੇ ਨੂੰ। ਫੋਟੋ ਲਾ ਕੇ ਅਕਾਲ ਤਖਤ ਸਾਹਿਬ ਦੀ, ਵੋਟਾਂ ਪਾਤੀਆਂ ਖੂਨੀ ਪੰਜੇ ਨੂੰ। ਧੰਨਵਾਦ ਜੀ, ਵਧੀਆ ਲੱਗਿਆ ਸ਼ੇਅਰ ਕਰ ਦਿਓ।